ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਸਿਮਰ ਦੇ ਥ੍ਰੈਡ ਵਰਕ ਦੇ ਡਿਜ਼ਾਈਨਰ ਪੀਸਾਂ ਦੀ ਜਿਹੜੀ ਹੈਗੀ ਆ ਉਹ ਕਲੈਕਸ਼ਨ ਲੈ ਕੇ ਆਏ। ਜਿਹੜੇ ਇਹ ਵਾਲੇ ਸੂਟ ਹੋਣਗੇ ਸਿਮਰ ਦੇ ਉੱਪਰ ਹੋਣਗੇ। ਸਿਮਰ ਪਸ਼ਮੀਨਾ ਦਾ ਤੁਹਾਨੂੰ ਫੈਬਰਿਕ ਮਿਲੇਗਾ, ਜਿਸ ਦੇ ਉੱਪਰ ਤੁਹਾਨੂੰ ਥ੍ਰੈਡ ਵਰਕ ਮਿਲੇਗਾ। ਇਹ ਵਾਲੇ ਵੀ ਤੁਹਾਨੂੰ ਸਿਮਰ ਪਸ਼ਮੀਨਾ ਦਾ ਸਟਾਫ ਮਿਲੇਗਾ, ਜਿਸ ਦੇ ਉੱਪਰ ਥ੍ਰੈਡ ਵਰਕ ਹੋਏਗਾ ਘੇਰੇ ਦੇ ਉੱਪਰ ਪਲੱਸ ਬਾਜੂ ਦੇ ਉੱਪਰ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹ ਵਾਲੇ ਵੀ ਤੁਹਾਨੂੰ ਸਿਮਰ ਪਸ਼ਮੀਨਾ ਦਾ ਜਿਹੜਾ ਆਲ ਓਵਰ ਸੂਟ ਮਿਲੇਗਾ, ਜਿਸ ਦੇ ਉੱਪਰ ਘੇਰੇ ਦੇ ਉੱਪਰ ਵਰਕ ਪਲੱਸ ਬਾਜੂ ਦੇ ਉੱਪਰ ਵਰਕ ਹੋਏਗਾ। ਕਲਰ ਦੀ ਬੋਰ ਦੀ ਹੈਗੀ ਜਿਹੜੀ ਉਹ ਆਪਣੀ ਗਰੰਟੀ ਹੋਏਗੀ। ਪ੍ਰਾਈਸ ਹੋਏਗਾ ਸਿਰਫ ਨੌ ਸੌ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਇਹ ਵਾਲੇ ਪਸ਼ਮੀਨੇ ਦੇ ਉੱਪਰ ਰਹਿਣ ਵਾਲੇ ਹੈਗੇ ਆ। ਪ੍ਰਾਈਸ ਹੈਗਾ ਸਿਰਫ ਅੱਠ ਸੌ ਰੁਪਏ। ਘੇਰੇ ਔਰ ਬਾਜੂ ਦੇ ਵਰਕ ਵਾਲੇ ਸੂਟ ਹੋਣਗੇ, ਆਲ ਓਵਰ ਸੂਟ ਰਹਿਣ ਵਾਲੇ। ਇਹ ਵਾਲਾ ਵੀ ਪਸ਼ਮੀਨੇ ਦਾ ਫੈਬਰਿਕ ਹੋਏਗਾ, ਏਕੇ ਟੈਕਸ ਦਾ ਰਹਿਣ ਵਾਲਾ, ਜਿਸ ਦੇ ਉੱਪਰ ਫੁਲਕਾਰੀ ਦਾ ਵਰਕ ਰਹੇਗਾ ਪਲੱਸ ਬਾਜੂ ਦੇ ਉੱਪਰ ਵੀ ਫੁਲਕਾਰੀ ਦਾ ਵਰਕ ਰਹੇਗਾ। ਇਹਨਾਂ ਵਿੱਚ ਵੀ ਕਲਰ ਆਪਸ਼ਨ ਵੀ ਮਿਲੇਗੀ, ਪਲੱਸ ਜਿਹੜਾ ਹੈਗਾ ਕਲਰ ਔਰ ਬੁਰ ਦੀ ਹੈਗੀ ਜਿਹੜੀ ਉਹ ਗਰੰਟੀ ਹੋਏਗੀ। ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਇਹ ਸਿਮਰ ਦੇ ਉੱਪਰ ਹੋਏਗਾ ਤੇ ਇਸ ਦੇ ਨਾਲ ਤੁਹਾਨੂੰ ਟੈਬੀ ਦਾ ਦੁਪੱਟਾ ਮਿਲੇਗਾ ਔਰ ਟੈਬ ਟੈਬੀ ਦੀ ਹੀ ਤੁਹਾਨੂੰ ਬਾਟਮ ਮਿਲੇਗੀ। ਇਹ ਵਾਲੇ ਹੋਣਗੇ ਜਿਹੜੇ ਔਰਗੈਂਜ਼ਾ ਦੀ ਸ਼ਰਟ ਹੋਏਗੀ, ਸਿਲਕ ਦੀ ਬਾਟਮ ਹੋਏਗੀ, ਜਿਸ ਦੇ ਉੱਪਰ ਆਰੀ ਵਰਕ ਹੋਏਗਾ ਪਲੱਸ ਹੈਂਡ ਔਰ ਆਰੀ ਦਾ ਜਿਹੜਾ ਹੈਗਾ ਆ ਕੰਮ ਕੀਤਾ ਗਿਆ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ ਮਿਲੇਗਾ। ਔਰ ਇਹ ਵਾਲੇ ਹੋਣਗੇ ਜਿਹੜੇ ਕਰੇਪ ਦੀ ਤੁਹਾਨੂੰ ਸ਼ਰਟ ਮਿਲੇਗੀ ਬਾਂਦਨੀ ਪ੍ਰਿੰਟ ਦੇ ਉੱਪਰ ਟਾਈ ਐਂਡ ਡਾਈ ਦੇ ਵਿੱਚ, ਨਾਲ ਸੈਤੂਨ ਦੀ ਬਾਟਮ ਔਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਇਹ ਵਾਲੇ ਜਿਹੜੇ ਸੂਟ ਹੋਣਗੇ ਇਹ ਕਰੇਪ ਦੀ ਸ਼ਰਟ ਦੇ ਨਾਲ ਸ਼ਿਫੋਨ ਦੁਪੱਟਿਆਂ ਦੇ ਨਾਲ ਡਿਜ਼ਾਈਨਰ ਪੀਸ ਰਹਿਣ ਵਾਲੇ ਆ। ਇਹ ਔਰਗੈਂਜ਼ਾ ਸ਼ਰਟ ਨਾਲ ਹੋਣਗੇ, ਜਿਨ੍ਹਾਂ ਦੇ ਪ੍ਰਾਈਸ ਬਹੁਤ ਹੀ ਘੱਟ ਹੈਗੇ ਤੇ ਫ੍ਰੀ ਸ਼ਿਪਿੰਗ ਦੇ ਨਾਲ ਰਹਿਣ ਵਾਲੇ ਆ। ਇਹ ਕਰੇਪ ਦੀ ਤੁਹਾਨੂੰ digital print plus fully embroider ਜਿਹੜੀ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਪਲੇਨ ਕਰੇਪ ਦੀ ਇਸ ਤੇ ਬਾਟਮ ਮਿਲੇਗੀ। ਪ੍ਰਾਈਸ ਹੋ ਗਿਆ ਪੱਚੀ ਸੌ ਪੰਜਾਹ, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਇਹ ਵਾਲੇ ਵੀ ਤੁਹਾਨੂੰ ਕਰੇਪ ਦੇ ਉੱਪਰ ਹੀ ਮਿਲ ਜਾਣਗੇ, ਬਾਂਦਨੀ ਪ੍ਰਿੰਟ ਪਲੱਸ ਹੈਂਡ ਦਾ ਇਹਨਾਂ ਦੇ ਉੱਪਰ ਕੰਮ ਕੀਤਾ ਗਿਆ, ਸ਼ਿਫੋਨ ਦੁਪੱਟੇ ਨਾਲ ਹੋਣਗੇ। ਇਹ ਤੁਹਾਨੂੰ ਸ਼ਾਲ ਵਾਲੇ ਪਸ਼ਮੀਨੇ ਦੇ ਸੂਟ ਮਿਲ ਜਾਣਗੇ ਚੌਦਾਂ ਪਚਾਨਵੇਂ ਦੇ ਵਿੱਚ, ਫ੍ਰੀ ਸ਼ਿਪਿੰਗ ਦੇ ਨਾਲ ਹੋਣਗੇ। ਇਹ ਵਾਲੇ ਤੁਹਾਨੂੰ ਹੈਗਾ ਜਿਹੜਾ ਇਟਾਲੀਅਨ ਪਸ਼ਮੀਨੇ ਦਾ ਤੁਹਾਨੂੰ ਪੂਰਾ ਜਿਹੜਾ ਹੈਗਾ ਸੂਟ ਮਿਲੇਗਾ, ਮੈਚਿੰਗ ਸੂਟ ਹੋਏਗਾ। ਇਹਨਾਂ ਦੇ ਉੱਪਰ ਵੀ ਆਪਣੀ ਬੋਰ ਪਲੱਸ ਜਿਹੜੀ ਹੈਗੀ ਹੈ ਕਲਰ ਦੀ ਗਾਰੰਟੀ ਹੋਏਗੀ। ਪ੍ਰਾਈਸ ਹੋਏਗਾ ਸਿਰਫ ਅੱਠ ਸੌ ਪੰਜਾਹ ਰੁਪਏ। ਇਹ ਵਾਲਾ ਵੀ ਤੁਹਾਨੂੰ ਹੈਗਾ ਜਿਹੜਾ ਉਹ ਆਰੀ ਵਰਕ ਦਾ ਪਸ਼ਮੀਨੇ ਦਾ ਸੂਟ ਮਿਲੇਗਾ, ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਹੈਗਾ। ਆਰੀ ਵਰਕ ਵਾਲੇ ਪਸ਼ਮੀਨੇ ਦੇ ਸੂਟ ਹੋਣਗੇ ਨਾ। ਔਰ ਇਹ ਵਾਲੇ ਹੋਣਗੇ ਜਿਹੜੇ ਤੁਹਾਨੂੰ ਪਸ਼ਮੀਨੇ ਦਾ ਇੱਕ ਟੈਕਸ ਚੈੱਕ ਵਾਲਾ ਪਸ਼ਮੀਨਾ ਤੁਹਾਨੂੰ ਮਿਲੇਗਾ, ਜਿਸ ਦੇ ਉੱਪਰ ਥ੍ਰੈਡ ਵਰਕ ਰਹੇਗਾ ਘੇਰੇ ਪਲੱਸ ਬਾਜੂ ਦੇ ਉੱਪਰ। ਇਹਨਾਂ ਦੇ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਔਰ ਪਲੱਸ ਡਿਜ਼ਾਈਨਿੰਗ ਹੈਗੀ ਜਿਹੜੀ ਉਹ ਕਾਫੀ ਜ਼ਿਆਦਾ ਮਿਲ ਜਾਏਗੀ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਆਪਣੇ ਲਈ ਬੁੱਕ ਕਰਵਾ